ਹਾਂਜੀ, ਸਿੰਪਲ ਸਲੀਵਸ ਦੀ ਬਜਾਏ ਆਪਾਂ ਥੋੜਾ ਜਿਹਾ ਸਟਾਈਲਿਸ਼ ਲੁੱਕ ਦੇਣ ਲਈ ਉਹਨੂੰ ਇਸ ਤਰੀਕੇ ਨਾਲ Folded Cuff Sleeves ਬਣਾਏ ਨੇ ਔਰ ਇਸ ਤਰੀਕੇ ਨਾਲ ਉਹਨੂੰ ਸਾਈਡ cuff ਦੇ ਆਪਾਂ ਇਸ ਤਰੀਕੇ ਨਾਲ ਲੈਸ ਅਟੈਚ ਕੀਤੀ ਔਰ ਉੱਪਰ ਆਪਾਂ ਇਸ ਤਰੀਕੇ ਨਾਲ ਐਰੋ ਬਣਾ ਕੇ ਉੱਪਰ ਜਿਹੜਾ ਆਪਾਂ ਪੱਟੀ ਬਣਾਉਂਦੇ ਆ ਔਰ ਇਸ ਤਰੀਕੇ ਨਾਲ ਬੁਕਰਮ ਲੈ ਕੇ ਡਬਲ ਫੋਲਡ ਕਰਕੇ, ਇਹਦਾ ਕੋਈ ਮੀਜ਼ਰ ਤੇ ਨਹੀਂ ਹੁੰਦਾ, ਬਟ ਇਸ ਤਰੀਕੇ ਦੇ ਨਾਲ ਆਪਾਂ ਕੁਝ ਸ਼ੇਪ ਦੇ ਦੇਣੀ ਹੈ, ਠੀਕ ਹੈ। ਤੁਸੀਂ ਆਪਣੇ ਪਸੰਦ ਦੇ ਅਕੋਰਡਿੰਗ ਇਹਨੂੰ ਕਿਵੇਂ ਵੀ ਵੱਡਾ ਛੋਟਾ ਕਰ ਸਕਦੇ ਹੋ। ਔਰ ਬਸ ਇੰਨਾ ਯਾਦ ਰਹੇ ਕਿ ਇਹ ਜਿਹੜਾ ਉੱਪਰੋਂ ਐਰੋ ਹੁੰਦਾ, ਟਰਾਇੰਗਲ ਬਣਦਾ, ਉਹ ਥੋੜਾ ਚੌੜਾ ਹੈ ਔਰ ਜਿਹੜਾ ਆਪਾਂ cuff ਦੇ ਵਿੱਚ ਇਹਨੂੰ ਅਟੈਚ ਕਰੀਦਾ ਹੈ, ਉਹ ਥੋੜਾ ਜਿਹਾ ਪਿੱਛੋਂ ਪਤਲਾ ਹੁੰਦਾ ਹੈ ਢਾਲ ਦੇ ਵਿੱਚ, ਠੀਕ ਹੈ। ਉਹਦੇ ਨਾਲ ਕੁਝ ਜ਼ਿਆਦਾ ਵਧੀਆ ਲੁੱਕ ਆਉਂਦੀ ਹੈ। ਔਰ ਤੁਸੀਂ ਕਟਿੰਗ ਹੋਣ ਤੋਂ ਬਾਅਦ ਤੁਸੀਂ ਵੇਖ ਸਕਦੇ ਜੇ ਇਸ ਤਰੀਕੇ ਦੇ ਨਾਲ ਕਿ ਇਹ ਥੋੜਾ ਜਿਹਾ ਇਹਦਾ ਅੱਛਾ ਲੁੱਕ ਆਉਂਦਾ ਹੈ, ਠੀਕ ਹੈ। ਔਰ ਇਸ ਤਰੀਕੇ ਨਾਲ ਤੁਸੀਂ ਆ ਵੇਖੋ, ਕੁਛ ਵਧੀਆ ਸਾਡਾ ਲੁੱਕ ਆ ਰਿਹਾ, ਠੀਕ ਹੈ। ਔਰ ਇਸ ਤਰੀਕੇ ਨਾਲ ਅਗਰ ਚੌੜਾ ਲੱਗਦਾ, ਤੁਸੀਂ ਹਲਕਾ ਜਿਹਾ ਉਹਨੂੰ ਕੱਟ ਸਕਦੇ ਜੇ। ਔਰ ਠੀਕ ਹੈ, ਫਿਰ ਇਹਨੂੰ ਆਪਾਂ ਪੇਸਟਿੰਗ ਪੇਪਰ ਨੂੰ ਚਿਪਕਾ ਲੈਣਾ ਇਹਨੂੰ। ਇਸ ਤਰੀਕੇ ਨਾਲ ਕੱਪੜੇ ਦੇ ਉੱਪਰ ਚਿਪਕਾਉਣ ਤੋਂ ਬਾਅਦ ਆਪਾਂ ਇਹਦੀ ਸਾਰਾ, ਠੀਕ ਹੈ, ਬਿਲਕੁਲ ਬੁਕਰਮ ਜਿਹੜੀ ਸਾਈਡ ਤੋਂ ਬਚਾ ਕੇ ਤੇ ਬਿਲਕੁਲ ਨਾਲ ਨਾਲ ਆਪਾਂ ਇਹਦੇ ਸਟਿਚ ਕਰਨੀ ਹੈ, ਠੀਕ ਹੈ। ਬਿਲਕੁਲ ਵਧੀਆ ਤਰੀਕੇ ਨਾਲ ਕੋਰਨਰ ਕੱਢ ਕੇ ਔਰ ਇਸ ਤਰੀਕੇ ਦੇ ਨਾਲ ਆਪਾਂ ਇਹ ਪੰਜਾਬੀ 'ਚ ਇਹਨੂੰ ਆਪਾਂ ਲੁੱਪੀਆਂ ਵੀ ਕਹਿ ਲੈਂਦੇ ਆ। ਔਰ ਇਸ ਤਰੀਕੇ ਦੇ ਨਾਲ ਐਰੋ ਨੂੰ ਬਣਾ ਕੇ ਤੇ ਕੁਛ ਇਸ ਤਰੀਕੇ ਨਾਲ ਤੁਸੀਂ ਥੋੜਾ ਜਿਹਾ ਪਿੱਛੇ stitching ਨੂੰ ਰੋਕ ਦੇਣਾ ਤਾਂ ਕਿ ਆਪਾਂ ਨੂੰ ਟਰਨ ਕਰਨ ਲੱਗਿਆ ਇਹਨੂੰ ਬਹੁਤ ਹੀ ਈਜ਼ੀ ਨਾਲ ਹੋ ਸਕੇ। ਔਰ ਐਕਸਟਰਾ ਜਿਹੜਾ ਵਿੱਚੋਂ ਮਾਰਜਨ ਹੈ ਕੱਪੜੇ ਦਾ, ਉਹ ਕਟਿੰਗ ਕਰ ਲੈਣਾ ਹੈ ਔਰ ਛੋਟੇ ਛੋਟੇ ਕੱਟਸ ਵੀ ਲਗਾ ਲੈਣੇ ਤਾਂ ਕਿ ਇਹਨੂੰ ਟਰਨ ਹੋਣ ਲੱਗਿਆ, ਠੀਕ ਹੈ, ਸਾਨੂੰ ਈਜ਼ੀ ਹੋ ਜਾਏ। ਅਸੀਂ ਆ ਵੇਖੋ, ਇਸ ਤਰੀਕੇ ਨਾਲ ਬਿਲਕੁਲ ਟਰਨ ਕਰਕੇ ਇਹਨੂੰ ਸਿੱਧਾ ਕਰਕੇ ਔਰ ਪ੍ਰੈਸ ਕਰ ਲਿਆ। ਔਰ ਇਹ ਬਿਲਕੁਲ ਇਸ ਤਰੀਕੇ ਦੇ ਨਾਲ ਆਪਾਂ ਬਿਲਕੁਲ ਕੋਰਨਰ ਤੇ ਇਹਦੇ ਬਾਹਰਲੇ ਪਾਸੇ ਆਪਾਂ ਬਿਲਕੁਲ ਸਟਾ ਕੇ ਇਹਨੂੰ ਇਸ ਤਰੀਕੇ ਨਾਲ ਆਪਾਂ ਸਿਲਾਈ ਲਗਾਉਣੀ ਹੈ। ਔਰ ਯਾਦ ਰਹੇ ਕਿ ਇਹਦੇ ਕੋਰਨਰ ਬਿਲਕੁਲ ਉਸੇ ਸ਼ੇਪ 'ਚ ਬਣੇ ਹੋਣੇ ਚਾਹੀਦੇ ਨੇ ਜਿਵੇਂ ਆਪਾਂ ਉਹਦੇ ਵਿੱਚ ਬੁਕਰਮ ਕਟਿੰਗ ਕੀਤੀ ਸੀ। ਉਸ ਤਰੀਕੇ ਨਾਲ ਬਣਾਉਣ ਤੋਂ ਬਾਅਦ ਆਪਾਂ ਸਲੀਵਸ ਲਈਆਂ ਹਨ, ਆ ਉਲਟੀ ਸਾਈਡ ਹੈ ਸਲੀਵਸ ਦੀ ਔਰ ਇਸ ਤਰੀਕੇ ਨਾਲ ਆਪਾਂ ਇਹਨੂੰ ਲੈਸ ਨੂੰ ਉੱਪਰ ਅਟੈਚ ਕਰਨਾ ਹੈ, ਠੀਕ ਹੈ। ਔਰ ਬਿਲਕੁਲ ਇੱਕ ਅੱਧੇ ਇੰਚ ਦਾ ਮਾਰਜਨ ਛੱਡਦਿਆਂ ਹੋਇਆਂ ਆਪਾਂ ਇਸ ਤਰੀਕੇ ਨਾਲ ਲੈਸ ਨੂੰ ਅਟੈਚ ਕੀਤਾ ਹੈ, ਠੀਕ ਹੈ ਜੀ। ਔਰ ਸਾਡੀ ਸਲੀਵਸ ਦਾ ਇਹ ਉਲਟਾ ਸਾਈਡ ਹੈ, ਠੀਕ ਹੈ। ਔਰ ਸਾਡੀ ਉਲਟੀ ਹੀ ਤੇ ਉੱਪਰ ਲੈਸ ਰੱਖੀ ਹੋਈ ਹੈ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਫਿਰ ਆਪਾਂ ਦੂਜੀ ਸਾਈਡ ਟਰਨ ਕਰਕੇ ਇੱਕ ਆਪਾਂ ਉਹਦੇ ਵਾਸਤੇ ਪੱਟੀ ਲੈਣੀ ਹੈ cuff ਵਾਸਤੇ ਔਰ ਜਿਹੜੀ ਕਿ ਚੌੜਾਈ 3 ਇੰਚ ਦੇ ਕਰੀਬ ਹੈ, ਤੁਸੀਂ ਆਪਣੇ ਪਸੰਦ ਦੇ ਅਕੋਰਡਿੰਗ ਲੈ ਸਕਦੇ ਜੇ। ਔਰ ਇਹਦੀ ਲੈਂਥ ਹੈਗੀ ਆ ਸਾਡੀ ਬਾਂਹ ਦੇ ਅਕੋਰਡਿੰਗ, ਠੀਕ ਹੈ, ਅੱਗੋਂ ਜਿਹੜੀ ਮੋਰੀ ਹੈ ਬਾਂਹ ਦੀ, ਠੀਕ ਹੈ। ਔਰ ਇਸ ਤਰੀਕੇ ਨਾਲ ਪੱਟੀ ਨੂੰ ਸਿੱਧਾ ਰੱਖ ਕੇ ਨੀਚੇ ਸਾਈਡ ਲੈਸ ਵਾਲੇ ਪਾਸਿਓਂ ਦੀ, ਜਿੱਥੇ ਆਪਾਂ ਪਹਿਲਾਂ ਸਟਿਚ ਲਗਾਈ ਸੀ ਲੈਸ ਵਾਲੀ, ਔਰ ਉਹਦੇ ਉੱਪਰ ਹੀ ਆਪਾਂ ਇਹ ਸਟਿਚ ਨੂੰ ਲਗਾ ਕੇ ਤੇ ਆਪਾਂ ਬਾਅਦ ਦੇ ਵਿੱਚ ਜਿਸ ਤਰੀਕੇ ਨਾਲ ਸਾਡੀ ਸੈਂਟਰ ਦੇ ਪੁਆਇੰਟ ਆ ਜਾਏਗਾ ਸਲੀਵਸ ਦਾ, ਔਰ ਇਸ ਤਰੀਕੇ ਦੇ ਨਾਲ ਫਿਰ ਆਪਾਂ ਉਹਨੂੰ ਕੀ ਕਰਨਾ ਹੈ, ਇਹਦੇ ਵਿੱਚ ਮਾਰਕ ਲਗਾ ਕੇ ਇਸ ਤਰੀਕੇ ਦੇ ਨਾਲ ਆਪਾਂ ਆਪਣੀ ਜੋ ਵੀ ਐਰੋ ਬਣਾਇਆ ਸੀ ਇਹਦਾ ਇਸ ਤਰੀਕੇ ਦੇ ਨਾਲ, ਠੀਕ ਹੈ, ਐਰੋ ਸ਼ੇਪ ਦੇ ਉਹ ਜਿਹੜੀ ਪੱਟੀ ਬਣਾਈ ਸੀ ਆਪਾਂ, ਇਸ ਤਰੀਕੇ ਨਾਲ ਉਹਨੂੰ ਸੈਂਟਰ 'ਚ ਰੱਖ ਕੇ ਆਪਾਂ ਸਟਿਚ ਲਗਾ ਲੈਣਾ, ਠੀਕ ਹੈ। ਔਰ ਇਹਨੂੰ ਸਿੱਧੇ ਸਾਈਡ ਨੂੰ ਟਰਨ ਕਰਕੇ ਆਪਾਂ ਆਪਣੀ ਸਲੀਵਸ ਨੂੰ ਉਹ ਜਿਹੜੀ ਪੱਟੀ ਉੱਪਰ ਰੱਖੀ ਹੋਈ ਆ cuff ਵਾਲੀ, ਠੀਕ ਹੈ, ਔਰ ਬਿਲਕੁਲ ਕਿਨਾਰੇ ਤੇ ਆਪਾਂ ਦਬਾਵ ਲਈ ਇੱਕ ਸਿਲਾਈ ਲਗਾ ਦੇਣੀ, ਠੀਕ ਹੈ। ਔਰ ਇਸ ਤਰੀਕੇ ਨਾਲ ਜਿਹੜਾ ਆਪਾਂ ਉੱਪਰ ਲੁੱਪੀ ਬਣਾਈ ਹੈ, ਇਹਦੇ ਉੱਪਰੋਂ ਦੀ ਸਟਿਚ ਲਗਾ ਕੇ ਇਹਨੂੰ ਵਧੀਆ ਤਰੀਕੇ ਨਾਲ ਸਿਕਿਉਰ ਕਰ ਲੈਣਾ ਤਾਂ ਕਿ ਇਹ ਨੀਚੇ ਨੂੰ ਫੋਲਡ ਨਾ ਹੋ ਸਕੇ ਔਰ ਬਾਰ-ਬਾਰ ਟਰਨ ਨਾ ਹੋ ਸਕੇ, ਠੀਕ ਹੈ। ਔਰ ਇਸ ਤਰੀਕੇ ਨਾਲ ਸਾਡੀ ਵੇਖੋ ਲੈਸ ਲੱਗ ਕੇ ਅਟੈਚ ਹੋ ਗਈ, ਕਿੱਡੀ ਸੋਹਣੀ ਲੱਗ ਰਹੀ ਹੈ। ਔਰ ਇਸ ਤਰੀਕੇ ਨਾਲ ਫਿਰ ਆਪਾਂ ਕੀ ਕਰਨਾ ਹੈ, ਇਸ ਤਰੀਕੇ ਨਾਲ ਲੈਸ ਪੁੱਠੀ ਲੈਣੀ ਹੈ, ਪੁੱਠੀ ਲੈਸ ਨੂੰ ਸਿੱਧੇ cuff ਦੇ ਉੱਪਰ ਰੱਖਣਾ ਹੈ ਔਰ ਇਸ ਤਰੀਕੇ ਨਾਲ ਜਿੰਨਾ ਤੁਸੀਂ cuff ਰੱਖਣਾ ਹੈ ਉੱਤੇ ਤੁਸੀਂ ਮਾਰਕ ਕਰ ਸਕਦੇ ਜੇ, ਠੀਕ ਹੈ। ਤੁਸੀਂ 2-2.5 ਇੰਚ ਕਿੰਨਾ ਵੀ ਲੈ ਸਕਦੇ, ਅਸੀਂ 2 ਇੰਚ ਦਾ ਇਹਨੂੰ cuff ਦੇ ਰਹੇ ਹਾਂ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਰੱਖਣ ਤੋਂ ਬਾਅਦ ਔਰ ਇਹਨੂੰ ਕੋਈ ਪੇਸਟਿੰਗ ਦੀ ਜ਼ਰੂਰਤ ਨਹੀਂ ਪੈਂਦੀ ਔਰ ਬਹੁਤ ਹੀ ਸਿੰਪਲ ਤਰੀਕੇ ਦੇ ਨਾਲ ਔਰ ਬਹੁਤ ਹੀ ਈਜ਼ੀ ਔਰ ਬਹੁਤ ਜਲਦੀ ਬਣ ਜਾਂਦਾ ਹੈ। ਇੱਕ ਵਾਰ ਟਰਾਈ ਜ਼ਰੂਰ ਕਰਨਾ ਤੁਸੀਂ। ਔਰ ਇਸ ਤਰੀਕੇ ਨਾਲ ਆਪਾਂ 2-2 ਇੰਚ ਤੇ ਮਾਰਕ ਕਰਕੇ ਇਸ ਤਰੀਕੇ ਨਾਲ ਸਿੱਧੀ ਲੈਸ ਰੱਖ ਕੇ ਆਪਾਂ, ਲੈਸ ਉਲਟੀ ਹੈ ਲੇਕਿਨ ਸਟ੍ਰੇਟ ਲਾਈਨ 'ਚ ਰੱਖ ਕੇ ਆਪਾਂ ਇਸ ਤਰੀਕੇ ਨਾਲ ਇਹਨੂੰ ਸਿਲਾਈ ਲਗਾ ਲੈਣੀ ਹੈ, ਠੀਕ ਹੈ। ਔਰ ਸਿਲਾਈ, ਠੀਕ ਹੈ, ਇਸ ਤਰੀਕੇ ਸਿਲਾਈ ਲਗਾ ਲੈਣੀ ਹੈ। ਔਰ ਫਿਰ ਇਹਨੂੰ ਨੀਚੇ ਨੂੰ ਜਿੰਨਾ ਵੀ ਸਾਡਾ ਮਾਰਜਨ ਹੈ ਕੱਪੜੇ ਦਾ ਔਰ ਲੈਸ ਦਾ, ਜਿਹੜਾ ਆਪਾਂ ਬਿਲਕੁਲ ਨੀਚੇ ਨੂੰ ਰੱਖਿਆ ਸੀ, ਇਸ ਤਰੀਕੇ ਨਾਲ ਆਪਾਂ ਸਾਰਾ ਉੱਪਰੋਂ ਐਨ ਵਧੀਆ ਵਧੀਆ ਕਰਕੇ, ਜੇ ਤੁਸੀਂ ਚਾਹੋ ਤਾਂ ਇਹਨੂੰ ਪ੍ਰੈਸ ਵੀ ਕਰ ਸਕਦੇ ਹੋ। ਇਸ ਤਰੀਕੇ ਨਾਲ ਉੱਪਰੋਂ ਕੱਪੜੇ ਦੀ ਢਿੱਲ ਪੂਰੀ ਤਰੀਕੇ ਨਾਲ ਕੱਢ ਕੇ ਔਰ ਖਿੱਚ ਵੀ ਨਹੀਂ ਪੈਣੀ ਚਾਹੀਦੀ ਨੀਚੇ ਕੱਪੜੇ ਨੂੰ, ਇਸ ਤਰੀਕੇ ਨਾਲ ਪੂਰੀ ਬਿਲਕੁਲ ਸੈੱਟ ਕਰਕੇ ਇਹਨੂੰ ਔਰ ਇਸ ਤਰੀਕੇ ਦੇ ਨਾਲ ਫਿਰ ਆਪਾਂ ਇਹਦੇ ਉੱਪਰ ਇੱਕ ਸਿਲਾਈ ਲਗਾਵਾਂਗੇ, ਠੀਕ ਹੈ। ਔਰ ਕੱਪੜੇ ਦੇ ਉੱਪਰ ਹੀ ਸਟਿਚ ਆਉਣੀ ਚਾਹੀਦੀ ਹੈ ਇਸ ਤਰੀਕੇ ਦੇ ਨਾਲ ਔਰ ਵਧੀਆ ਤਰੀਕੇ ਨਾਲ ਲਗਾ ਕੇ ਫਿਰ ਆਪ ਜੀ ਨੂੰ ਇਹਦਾ ਫਾਈਨਲ ਲੁੱਕ ਵਿਖਾਉਂਦੇ ਹਾਂ। ਔਰ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਔਰ ਸਾਨੂੰ ਸਪੋਰਟ ਵੀ ਜ਼ਰੂਰ ਕਰਨਾ। ਔਰ ਇਸ ਤਰੀਕੇ ਨਾਲ ਅਗਰ ਵੀਡੀਓ ਚੰਗੀ ਲੱਗੇ ਤੇ ਸ਼ੇਅਰ ਵੀ ਕਰ ਲੈਣਾ ਔਰ ਲਾਈਕ ਕਮੈਂਟ ਤੇ ਜ਼ਰੂਰ ਹੀ ਕਰਿਆ ਕਰੋ, ਠੀਕ ਹੈ ਜੀ। ਔਰ ਸਾਡੀ ਵੇਖੋ ਸਲੀਵਸ ਇਸ ਤਰੀਕੇ ਨਾਲ ਬਣ ਕੇ ਰੈਡੀ ਹੋ ਗਈ ਹੈ। ਔਰ ਸਟਿਚ ਲਗਾਉਣ ਤੋਂ ਬਾਅਦ ਫਿਰ ਆਪਾਂ ਜਿਹੜੀ ਆ ਆਪਾਂ ਲੁੱਪੀ ਬਣਾਈ ਸੀ ਆ ਐਰੋ ਵਾਲੀ ਪੱਟੀ, ਔਰ ਇਸ ਤਰੀਕੇ ਨਾਲ ਕੁਛ ਜ਼ਿਆਦਾ ਲੈਂਥ ਨਹੀਂ ਰੱਖਣੀ ਆਪਾਂ, ਉਹਦੇ cuff ਦੇ ਅਕੋਰਡਿੰਗ ਹੀ ਰੱਖਣੀ, ਜ਼ਿਆਦਾ ਲੰਬੀ ਬਹੁਤ ਹੀ ਔਕਵਰਡ ਲੱਗਦੀ ਹੈ। ਇਸ ਤਰੀਕੇ ਨਾਲ ਉੱਪਰ ਆਪਾਂ ਵੇਖੋ ਇਹਦੇ ਬਟਨ ਅਟੈਚ ਕਰਕੇ, ਔਰ ਯਾਦ ਰੱਖੇ ਜਿਹੜੀ ਨੀਚੇ ਵਾ ਆਪਾਂ ਇਸ ਤਰੀਕੇ ਦੇ ਨਾਲ ਸਾਡੀ ਲੈਸ ਹੈ ਇੱਕ ਇਸ ਤਰੀਕੇ ਨਾਲ ਇੱਕ ਲਾਈਨ ਦੇ ਵਿੱਚ ਆਉਣੀ ਚਾਹੀਦੀ ਜਦੋਂ ਆਪਾਂ ਇਹਦੀ ਫਿਟਿੰਗ ਦੀ ਸਿਲਾਈ ਲਗਾਉਣੀ ਹੈ, ਠੀਕ ਹੈ। ਇਸ ਗੱਲ ਦਾ ਧਿਆਨ ਰੱਖਣਾ, ਹੋਰ ਵੀ ਅਟਰੈਕਟਿਵ ਲੱਗੇਗੀ, ਠੀਕ ਹੈ। Thank you ਜੀ।